भर दें कुछ ना कुछ तो रब कर हैं है कुछ ना कुछ तो गल नहीं आई कुछ ना कुछ तो रब कर रहे परमात्मा कोई चक्कर चला रहे है 20 ਦਿਨ ਪਹਿਲਾਂ ਕੇਜਰੀਵਾਲ ਵਾੜ ਆ ਗਿਆ ਰੱਬ ਨੇ ਕੁਝ ਨਾ ਕੁਛ ਤਾਂ ਝਾੜੂ ਆਪਦਾ ਵੀ ਚਲਾਉਣਾ ਇੱਥੇ ਸ਼ੰਕਾਰ ਦਾ ਰਾਜ ਆ ਗਿਆ ਸੀ ਕਾਨਾ ਸ਼ਾਈ ਹੋ ਗਈ ਸੀ ਉਹ ਰੱਬ ਨੂੰ ਟੱਪ ਸਮਝਣ ਲੱਗੇ ਸੀ ਆ ਫਿਰ ਕੋਈ ਨਾ ਕੋਈ ਬੰਦਲ ਕੇ ਚਲਬ ਕਿਹੜਾ ਆਉਂਦਾ ਹੁੰਦਾ ਕਿਸੇ ਨਾ ਕਿਸੇ ਤੇ ਹਿੱਟ ਚ ਆਉਂਦਾ ਹੈ ਕਿਸੇ ਬੰਦੇ ਨੂੰ ਸਮਤ ਬਖਸ਼ਦਾ ਕਿ ਜਾ ਨੇਰਾ ਕੰਮ ਕਰਦੇ ਆ ਬੰਦਾ ਹੰਕਾਰ ਕਰਨ ਲੱਗਿਆ ਇਹਨੂੰ ਟਾ ਦੇ ਸ਼ਾਇਦ ਇਸ ਵਾਰ ਕਿਉਂਟੀ ਮੇਰੀ ਲੱਗੀ ਹੈ ਇਹਦਾ ਹੰਕਾਰ ਤੋੜੋ ਜਿੰਦਾ ਰਹੋ ਰਿਤਵੀਆ ਵਦਨ ਮੇਰੇ ਰਦੀਆ

ਜਿਹੜੇ ਟੈਂਪਰੇਚਰ ਕੁਛੇ ਬਾਅਦ ਨਿਕਲ ਰਿਹਾ ਸਾਨੂੰ ਕੋਈ ਪਰਵਾਹੀ ਨਹੀਂ ਅਸੀਂ ਬੋਰ ਦੇ ਟੋਹਿਆਂ ਚੋਂ ਨਿਕਲੇ ਹੋਏ ਆ ਸਮਾਂ ਰਕਿਓ ਮੇਰਾ ਜਿਹੜੀ ਵੀ ਮੋਟ ਪਾਉਂਗੇ ਸਮਝੋ ਭਗਵਾਨ ਤਮੰਗ ਕੋਲੇ ਪਹੁੰਚੂਗੀ ਇੱਕ ਤਰੀਕ ਤੋਂ ਬਾਅਦ ਫਿਰ ਮੈਂ ਕੰਮ ਕਰਕੇ ਭਾਈ ਮੜਾ ਇੱਕ 10 ਮਹੀਨਿਆਂ ਦੇ ਵਿੱਚ ਵਿੱਚ ਇਸੇ ਪੰਜਾਬ ਨੂੰ ਸੋਨੇ ਦੀ ਜੜੀ ਬਣਾਵਾਂਗੇ ਪਹਿਲਾਂ ਇਹਨਾਂ ਵਿਰੋਧੀਆਂ ਦੇ ਮੂੰਹ ਬੰਦ ਕਰੋ ਪਹਿਲਾਂ ਤੜਕੀ ਲੱਗ ਜਾਂਦਾ ਮੈਨੂੰ ਵਾਲੇ ਕਦਨ ਆਣੀ ਕੀਤਾ ਆਗੋ ਕੀਤਾ ਆਗੋ ਵੀ ਕੀਤਾ ਉਹ ਕਿਉਂ ਕੀਤਾ ਐ ਨਹੀਂ ਕੀਤਾ ਚਲੋ ਆਪ ਹੁਣ ਦੱਸਿਓ ਕਾਕਰੀ ਕੀਤਾ ਉਹ ਮੈਂ ਤਾਂ 90% ਬਿਜਲੀ ਦੇ ਬਿੱਲ ਫ੍ਰੀ ਕਰਦੇ ਉਹ ਮੈਂ ਤਾਂ ਥਰਮਲ ਪਲਾਂਟ ਖਰੀਦ ਲਿਆ ਸਰਕਾਰ ਵਾਸਤੇ ਉਹ ਜਾਰੀ ਹਰ ਨੌਕਰੀਆਂ ਦੇਤੀਆਂ ਜਵਾਕਾਂ ਨੂੰ ਉਹ ਮੈਂ ਰਾਸ਼ਨ ਘਰ ਘਰ ਵੰਡੀ ਜਨਾ ਉਹ ਮੈਂ 80 ਬੱਚਿਆਂ ਨੂੰ ਪੜਾਉਣ ਵਾਸਤੇ 80 ਨੂੰ ਦਲਕਾਂ ਦੇ 20 ਮੈਟ੍ਰਿਕ ਪੋਸਟ ਮੈਟ੍ਰਿਕ ਸਬਾਲਰ ਸ਼ਿਕ ਜਿਹੜੀ ਹੈ ਮਜੀਫੇ ਉਹ ਦੇਣ ਦਾ ਜਾਰੀ ਕਰਦੇ ਕਿ ਅਸੀਂ ਆਪੀ ਸਰਕਾਰ ਨਾਲ ਲੜੀ ਜਾਵਾਂਗੇ ਪਰ ਇਹਨਾਂ ਦੀ ਪੜ੍ਹਾਈ ਨਹੀਂ ਰੁਕਣੀ ਚਾਹੀਦੀ ਇਹ 24 ਘੰਟੇ ਆਏ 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 ਆਹੀ ਮੇਚਨਾ मैं, पता, मैं तो इलेक्शन लड़िया बोली बोल सकता दिल च बसते मैं थोड़ी बोली बोल क्योंकि <laughs> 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 मैं थोड़े बिच दिल ਕੰਨ ਦਾ ਕੰਨੀ ਵਾਲਾ ਹਲਮ ਵਾਲਾ ਜਲਾਲਾਬਾਦ ਵਾਜਿਲ ਕਾ ਤੇਜਾਰੇਲਾ ਚੰਗੜ ਪੈਣੀ ਮਾਤਮ ਨਗਰ ਦੋਨਾਂ ਨਾਨਕਾਂ ਨੇ ਹੁੰਦਾ ਹੈ ਲੈ ਤੁਹਾਨੂੰ ਕੀ ਕਹਾਂ ਅੰਦਰ ਜਿੰਦਾਬਾਦ ਲਵੀ 2 3 4 5 6 7 ਇਕਲੀ ਟਿਕਲੀ ਟਿਕਲੀ ਯੇਲੀ ਟਿਕਲੀ ਟਿਕਲੀ ਕੁਕਲੀ ਟੂ ਫੁੱਲੀ ਅਸਾਂ ਬਿਝਿੰਡੇ ਆਈ ਉਹ ਤਾਂ ਜਮੀਂ ਗਰਮ ਗਰਮ ਹੈ ਤਣਕੀ ਲਿਖੀ ਆ ਜੇ ਸੁੱਕੀ ਵੀ ਨਹੀਂ ਉਹ ਤੇ ਬਚੀ ਨਹੀਂ ਕਿਕਲੀ ਇਕਲੀ ਟੂ ਉਹ ਕਿਕਲੀ ਟੂ ਸਰਾਂ ਦੇ ਤੁਹਾਨੂੰ ਉਹਦੇ ਵਿੱਚ ਸਾਰਾ ਕੁਝ ਹੀ ਹੈ ਕਿਕਲੀ ਕਲੀਰ ਦੀ ਬੁਰੀ ਹਾਲਤ ਸੁਖਵੀਰ ਦੀ వోట్ మిడ్డే ఫస్ట్ కమ్మ భగవంత అండి కమ భగవత నేను పార్టీ నాశ్వతర ఢిల్ని ਬਿਜਲੀ ਦਾ ਕੋਈ ਬਿੱਲ ਨਹੀਂ ਕੱਸੀਆਂ ਚ ਪਾਣੀ ਹੈ ਨੌਕਰੀਆਂ ਜਿੱਦ ਵੱਲ ਤਾਂ ਲੰਬੀ ਕਹਾਣੀ ਹੈ ਲੋਕ ਉਹਨਾਂ ਸਾਨੂੰ ਚਾਹੁੰਦੇ ਸੀ ਜਦ ਵੱਡੇ ਬਾਲ ਸਮਝਉਂਦੇ ਸੀ ਲੋਕ ਉਹਨਾਂ ਸਾਨੂੰ ਚਾਹੁੰਦੇ ਸੀ ਜਦ ਅਚਰ ਵੱਡੇ ਬਾਲ ਸਮਝਾਉਂਦੇ ਸੀ ਉਹ ਤੋਂ ਬਾਅਦ ਨਾ ਸਮਝੀ ਨਾ ਸੋਚੀ ਐ ਗਾਲੀਦਾਰ ਦੀ ਥੱਟੀ ਫਿਰ ਸਾਰੇ ਜੀਚੇ ਨੇ ਪੁੱਛੀ

ਕੌਣ ਸਾਡੀ ਜੜ ਮਾਨਸ ਤੌਜ ਵਾਲੇ ਦੀ ਪੁੱਤੀ ਐ 4 ਜੂਨ ਨੂੰ ਬਾਦਲ ਪਰਵਾਰ ਦੀ ਰਾਜਨੀਤੀ ਚੋਂ ਛੁੱਟੀ ਐ ਸਗਰ ਨਹੀਂ ਛੁੱਟੀ ਐ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਸਾਰੀ ਸਿਮਰਨ ਅਸਿਆਨੋਂ ਯਾਰਾ ਕਰੂ ਰਾਮ ਰਾਮ ਵਾਹਿਗੁਰੂ ਜੀ ਕਾ ਖਾਲਸਾ ਮੈਂ ਅਪੀਲ ਕਰਦਾ एक जून नदमी पार्टी के चोन निशान से जरा चार नंबर तो करो बिजली फील साहब ने हम तक नहरी पानी पहुंचाया मान साहब ने जड़िया नौकरियां द ਸਾਰੇ ਨੂੰ ਬਧਰਤ ਕਰਦਾ ਹੈ ਅਗਲਾ ਰੋਡ ਚੋ ਜਲਦੀ ਆ ਸਾਰੇ ਨੂੰ ਅਪੀਲ ਹੈ ਜੇ ਐਸਾ ਕਾਰੋ ਕੰਮ ਨਾ ਕਰੇ ਤੇਰਾਂ ਦੀਆਂ ਗਰਾਜੀਆਂ ਤਿੰਦ ਕੇ ਕੋਈਰ ਦੀ ਗੱਲ ਘੱਟ ਸਾਂ ਵਾਜ ਰਿਹਾ ਹੈ ਵਰਨਿਕ ਮਿਸਟਾ ਪਾਸ ਰਿਸਪੈਕਟ ਕੀਆ We should hate us back, but you're out of your mind you ਜੋ ਵੀ ਨੇ ਫਟਾਉੜੀ ਵੀਡੀਓ ਨੂੰ ਸ਼ੇਅਰ ਕਰ ਦਿਓ ਭਗਵੰਤ ਜੀ ਜਿਹੜੇ ਫਲਕਾ ਦੇ ਵਿੱਚ ਪੁਲਿਸ ਜੀ ਕਿਤੂ ਹੋ ਗਿਆ ਕੋਣ ਸੋ ਲਾਈਵ ਦਿਖਾਈਆਂ ਤੋਂ ਫਿਲਹਾਲ ਜਿਹੜਾ ਰੋਡ ਤੋਂ ਉਹਨਾਂ ਦਾ ਜਿਹੜਾ ਤੋਂ ਸ਼ੁਰੂ ਹੋਇਆ ਸੀਗਾ ਜਿਹੜਾ ਸੰਦਸਦੀਪ ਵੀ ਬੱਥੇਲੇ ਚੌਂਕ ਤੋਂ ਰੋਡ ਤੋਂ ਸ਼ੁਰੂ ਹੋਇਆ ਸੀਗਾ ਤੇ ਜਿਹੜਾ ਐਚ ਡੀ ਐਫ ਸੀ ਬੈਂਕ ਦਾ ਜਿਹੜਾ ਰੋਡ ਤੋਂ ਪਹੁੰਚਿਆ ਸਾਰੀ ਗਿਣਤੀ ਪੁਲਿਸ ਵੱਲ ਵੀ ਤਣਾਵ ਸੀਗਾ ਵੱਡਾ ਕਾਫਲਾ ਜਿਹੜਾ ਮਜੂਦ ਸੀਗਾ ਅੱਜ ਦੇ ਵੀਡੀਓ ਨੂੰ ਸ਼ੇਅਰ ਕਰਦਾ ਬਹੁਤ ਬਹੁਤ ਧੰਨਵਾਦ ਸ਼ੁਕਰੀਆ ਅਗਲੇ ਸਮੇਂ ਕਰੀਏ ਜਲਦਾ ਜਲ ਨਵੀਂ ਅਪਡੇਟ ਦੇ ਨਾਲ